ਜਿਹੜੀਆਂ ਚਾਰ ਪੌੜੀਆਂ ਜਪਜੀ ਸਾਹਿਬ ਦੀਆਂ ਮਹਾਰਾਜ ਜੀ ਨੇ ਉਚਾਰੀਆਂ ਨੇ ਕਿ ਸੁਣਨ ਨਾਲ ਤੂੰ ਸਿੱਧ ਬਣ ਜਾਏਗਾ, ਪੀਰ ਬਣ ਜਾਏਗਾ, ਸੁਣਨ ਨਾਲ ਸਤ ਸੰਤੋਖ ਗਿਆਨ ਦੀ ਪ੍ਰਾਪਤੀ ਹੋਏਗੀ। ਇਹਦਾ ਅਰਥ ਕੀ ਹੈ? ਸੁਣਦੇ ਤੇ ਅਸੀਂ ਵੀ ਰੋਜ਼ ਹਾਂ, ਸਾਰੀ ਉਮਰ ਸੁਣਦਿਆਂ ਗੁਜ਼ਰ ਜਾਂਦੀ, ਪਰ ਇਹ ਪਦਵੀਆਂ, ਇਹ ਅਹੁਦੇ ਕਿੱਥੇ ਨੇ ਕਿ ਜਿੱਥੇ ਸਤ ਸੰਤੋਖ ਤੇ ਗਿਆਨ ਸਰਾਂ ਗੁਣਾ ਕੇ ਗਾਹ, ਅੰਨ੍ਹਿਆਂ ਨੂੰ ਰਸਤਾ ਮਿਲ ਜਾਂਦਾ। ਅਸਲ ਵਿੱਚ ਇਹ ਭੇਦ ਵਿੱਚ ਗੱਲ ਕਹੀ ਗਈ ਹੈ। ਭੇਦ ਦਾ ਮਤਲਬ ਇਹ ਹੁੰਦਾ ਹੈ ਕਿ ਬਿਮਾਰੀ ਕਿਤੇ ਹੋਰ ਹੁੰਦੀ ਹੈ, ਦਵਾਈ ਉਹਦੀ ਹੋਰ ਕਿਤੇ ਦੇਣੀ ਪੈਂਦੀ। ਸੁਣਨ ਨਾਲ ਕੀ ਹੁੰਦਾ ਹੈ? ਕਿਉਂਕਿ ਮਹਾਰਾਜ ਨੂੰ ਪਤਾ ਹੈ ਸੁਣਦਾ ਹੈ ਹੀ ਨਹੀਂ। ਕਿਉਂਕਿ ਅਸੀਂ ਜਦੋਂ ਦੂਜੇ ਨੂੰ ਪੁੱਛਨੇ ਆ, ਕਦੀ ਵੇਖਣਾ ਤੁਸੀਂ ਧਿਆਨ ਨਾਲ, ਪਿਛਲੇ ਸਾਲਾਂ ਵਿੱਚ ਮੇਰਾ ਤਜਰਬਾ ਹੋਇਆ, ਜਦੋਂ ਅਸੀਂ ਕਿਸੇ ਨੂੰ ਕੁਝ ਪੁੱਛਨੇ ਆ ਤੇ ਉਹ ਪੁੱਛ ਤਾਂ ਲੈਨੇ ਆ, ਪਰ ਉਹਦੇ ਵਿੱਚ ਵਿੱਚ ਆਪ ਅੰਦਰ ਬੋਲੀ ਜਾਂਦੇ ਆ, ਉਹਨੂੰ ਛੱਡਦੇ ਨਹੀਂ ਉਸ ਚੀਜ਼ ਨੂੰ ਜਿਹੜੀ ਅੰਦਰੋਂ ਬੋਲ ਰਹੀ ਹੈ। ਜਿਹੜਾ ਮਹਾਰਾਜ ਨੇ ਕਿਹਾ ਵੀ ਸੁਣਿਆ ਮੰਨਿਆ ਮਨ ਕੀਤਾ ਭਾਉ, ਉਹਦਾ ਮਤਲਬ ਸੀ ਸੁਣਦਾ ਬੰਦਾ ਹੈ ਹੀ ਉਦੋਂ ਜਦੋਂ ਅੰਦਰੋਂ ਚੁੱਪ ਕਰ ਜਾਂਦਾ, ਨਹੀਂ ਤੇ ਸੁਣਿਆ ਜਾਂਦਾ ਹੀ ਨਹੀਂ। ਕਈ ਵਾਰੀ ਅਸੀਂ ਕਿਸੇ ਤੋਂ ਕੁਝ ਪੁੱਛਨੇ ਆ, ਉਹ ਅਜੇ ਅੱਧੀ ਗੱਲ ਕਰਦਾ, ਆਪਾਂ ਵਿੱਚ ਬੋਲ ਪੈਂਦੇ ਹਾਂ। ਕਿੰਨੀ ਵਾਰੀ ਉਹਨੂੰ ਚੁੱਪ ਕਰਾਉਣਾ ਪੈਂਦਾ। ਬਹੁਤ ਵਾਰੀ ਹੁੰਦਾ ਹੈ ਕਿ ਜਦੋਂ ਅਸੀਂ ਉਹਨੂੰ ਕਹਿੰਦੇ ਆ ਵੀ ਜਾਂ ਤੂੰ ਆਪਣੀ ਗੱਲ ਪੂਰੀ ਕਰ ਲੈ, ਫਿਰ ਮੈਂ ਤੇਰਾ ਜਵਾਬ ਦੇ ਸਕਣਾ, ਪਰ ਉਹਨੂੰ ਫਿਰ ਵਿੱਚ ਵਿੱਚ ਉਬਾਲਾ ਆਵੇਗਾ ਵੀ ਮੈਂ ਵਿੱਚ ਹੀ ਬੋਲ ਪਾਵਾਂ, ਕਿਉਂਕਿ ਉਹ ਰਹਿੰਦੇ ਆਪਣੇ ਘੇਰੇ ਵਿੱਚ, ਉੱਥੋਂ ਨਿਕਲਦੇ ਨਹੀਂ ਕਦੇ। ਉਹ ਘੇਰਾ ਤੋੜਨਾ ਗੁਰੂ ਸਾਹਿਬ ਨੇ, ਉੱਥੋਂ ਬਾਹਰ ਕੱਢਣਾ, ਉੱਥੋਂ ਕੱਢ ਕੇ ਤੇ ਖੁੱਲੇ ਥਾਂ ਤੇ ਲੈ ਕੇ ਆਉਣਾ। ਕਿ ਜਿਹਨੂੰ ਮਹਾਰਾਜ ਕਹਿੰਦੇ ਕਿ ਕਾਮਣੀ ਜਿਹੜੀ ਹੈ ਸੁਰਤੀ ਸੁਣਦੀ ਨਹੀਂ ਬੰਦੇ ਦੀ, ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ। ਸੁਣਨਾ ਸੁਰਤੀ ਨੇ ਹੈ, ਜਿੰਨਾ ਚਿਰ ਉਹ ਜਾਗਦੀ ਨਹੀਂ ਅੰਦਰੋਂ, ਉਹਦੇ ਕੋਲ ਹੀ ਸਾਰਾ ਕੁਝ ਹੋਈ ਜਾਂਦਾ। ਸਾਰੀ ਉਮਰ ਚਾਰ ਵੇਦ ਪੜ੍ਹਦੇ ਹੋ, ਕੁਰਾਨ ਪੁਰਾਣ, ਸਾਰੀ ਬਾਣੀ, ਕੀਰਤਨ, ਕਥਾ, ਸੁਣਨ ਵਾਲੀ ਚੀਜ਼ ਜਿਹੜੀ ਉਹ ਸੁੱਤੀ ਪਈ ਹੈ, ਉਹ ਜਾਗਦੀ ਨਹੀਂ ਪਈ ਤੇ ਜਗਾਉਣ ਦੀ ਕੋਸ਼ਿਸ਼ ਵੀ ਨਹੀਂ ਕਰ ਰਹੇ ਅਸੀਂ ਕਿ ਉਹ ਜਾਗ ਪਵੇ, ਉਹ ਸੰਸਾਰ ਵਿੱਚ ਹੀ ਸੁੱਤੀ ਪਈ ਹੈ। ਇਸ ਕਰਕੇ ਕਰਮ ਵੀ ਨਿਸ਼ਫਲ ਹੋ ਜਾਂਦੇ ਨੇ ਗੁਰੂ ਤੋਂ ਬਿਨਾਂ। ਮਹਾਰਾਜ ਨੇ ਸਵੇਰ ਦਾ ਆਪਾਂ ਵਿਚਾਰ ਕੀਤੀ ਸੀ ਕਿ ਲੱਖਾਂ ਹੀ ਕਰਮ ਕਰੋ, ਜਿੰਨਾ ਚਿਰ ਗੁਰੂ ਦੀ ਗੱਲ ਨਹੀਂ ਸੁਣਦੇ। ਗੁਰੂ ਦੀ ਗੱਲ ਸੁਣਨ ਦਾ ਮਤਲਬ ਅਸੀਂ ਆਪਣੀ ਗੱਲ ਨਹੀਂ ਛੱਡਦੇ। ਗੁਰੂ ਦੀ ਗੱਲ ਸੁਣਨ ਦਾ ਮਤਲਬ ਜੋ ਆਪਣੀ ਬਣਾਈ ਹੋਈ, ਜਿਹਨੂੰ ਮਿਥਿਆ ਗਿਆਨ ਕਿਹਾ ਹੈ, ਬਾਕੀ ਚੀਜ਼ਾਂ ਛੱਡ ਦੇਣੀਆਂ ਸੌਖੀਆਂ ਨੇ, ਸ਼ਰਾਬ ਛੱਡ ਦੇਣੇ, ਮਾਸ ਛੱਡ ਦੇਣੇ, ਹੋਰ ਕਈ ਚੀਜ਼ਾਂ ਛੱਡ ਦੇਣੀਆਂ। ਅਖੀਰ ਤੇ ਸਭ ਤੋਂ ਆਉਂਦਾ ਜਿਹੜਾ ਅਸੀਂ ਜਾਣਕਾਰੀ ਇਕੱਠੀ ਕੀਤੀ, ਉਹ ਨਹੀਂ ਛੁੱਟਦੀ, ਉਹਦੀ ਕੰਧ ਬਣ ਜਾਂਦੀ ਅੱਗੇ, ਉਹਨੂੰ ਛੱਡਦਾ ਨਹੀਂ ਬੰਦਾ। ਜਿੰਨਾ ਚਿਰ ਉਹ ਛੱਡਦਾ ਨਹੀਂ, ਓਨਾ ਚਿਰ ਰਸਤਾ ਨਹੀਂ ਖੁੱਲ ਸਕਦਾ। ਮਹਾਰਾਜ ਨੇ ਉਹਨੂੰ ਅੱਜ ਕੱਲਰ ਦੀ ਛਪੜੀ ਕਿਹਾ ਇਸ ਬਾਣੀ ਦੇ।